ਦੀ ਉਮੀਦਵਾਰ ਰਜਨੀ ਗਾਬਾ phillaurਦੇ ਵਾਰਡ ਨੰਬਰ 13 ਦੀ ਜਿਮਨੀ ਚੋਣ 'ਚ 449 ਵੋਟਾਂ ਦੇ ਵੱਡੇ ਅੰਤਰ ਨਾਲ ਜੇਤੂ ਰਹੇ। ਕਾਂਗਰਸੀ ਉਮੀਦਵਾਰ ਰੇਖਾ ਕਨੌਜੀਆ ਨੇ ਰਜਨੀ ਗਾਬਾ ਨੂੰ ਮਾਤਾ ਦੀ ਚੁੰਨੀ ਭੇਟ ਕਰਕੇ ਦਿੱਤੀ ਜਿੱਤ ਦੀ ਵਧਾਈ। phillaurਦੇ ਵਾਰਡ ਨੰਬਰ 13 'ਚ ਕੌਂਸਲਰ ਦੀ ਜਿਮਨੀ ਚੋਣ 'ਚ ਹੋਏ ਮੁਕਾਬਲੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਉਮੀਦਵਾਰ ਰਜਨੀ ਗਾਬਾ 449 ਵੋਟਾਂ ਦੇ ਵੱਡੇ ਅੰਤਰ ਨਾਲ ਜੇਤੂ ਰਹੇ। ਉਹਨਾਂ ਨੇ ਕੁੱਲ 558 ਵੋਟ ਪ੍ਰਾਪਤ ਕੀਤੇ। ਕਾਂਗਰਸ ਦੀ ਰੇਖਾ ਕਨੌਜੀਆ ਨੂੰ 109, ਬੀਜੇਪੀ ਦੀ ਬੀਬੀ ਨਰਿੰਦਰ ਕੌਰ ਨੂੰ 31, ਆਜ਼ਾਦ ਉਮੀਦਵਾਰ ਅਨੂਨ ਨੂੰ 28 ਅਤੇ ਇੱਕ ਵੋਟ ਨੋਟਾ ਦੇ ਖਾਤੇ ਆਈ। ਕੁੱਲ 727 ਵੋਟ ਪੋਲ ਹੋਏ, ਜਿਨ੍ਹਾਂ ਵਿੱਚ 363 ਔਰਤਾਂ ਅਤੇ 364 ਮਰਦ ਵੋਟਰਾਂ ਨੇ ਵੋਟ ਪੋਲ ਕੀਤੀ। ਜ਼ਿਕਰਯੋਗ ਹੈ ਕਿ ਵਾਰਡ ਨੰਬਰ 13 ਦੀ ਕੌਂਸਲਰ ਪਰਵੀਨ ਕੁਮਾਰੀ ਦੀ ਮੌਤ ਉਪਰੰਤ ਇਸ ਸੀਟ ਤੇ ਅੱਜ ਚੋਣ ਕਰਵਾਈ ਗਈ ਹੈ। ਨਤੀਜੇ ਘੋਸ਼ਿਤ ਹੋਣ ਉਪਰੰਤ ਰਜਨੀ ਗਾਬਾ ਦੇ ਸਮਰਥਕ ਢੋਲ ਦੀ ਥਾਪ ਤੇ ਨੱਚ ਉੱਠੇ, ਪਟਾਖੇ ਅਤੇ ਆਤਿਸ਼ਬਾਜ਼ੀ ਨਾਲ ਅਸਮਾਨ ਗੂੰਜਣ ਲਾ ਦਿੱਤਾ। ਆਮ ਆਦਮੀ ਪਾਰਟੀ ਜ਼ਿੰਦਾਬਾਦ ਅਤੇ ਰਜਨੀ ਗਾਬਾ ਜ਼ਿੰਦਾਬਾਦ ਦੇ ਨਾਅਰੇ ਗੂੰਜ ਰਹੇ ਸਨ। ਲੱਡੂ ਵੰਡੇ ਜਾ ਰਹੇ ਸਨ। ਸਮਰਥਕ ਰਜਨੀ ਗਾਬਾ ਅਤੇ ਉਹਨਾਂ ਦੇ ਪਤੀ ਮਹੇਸ਼ ਗਾਬਾ ਗੋਰੀ ਨੂੰ ਫੁੱਲਾਂ ਅਤੇ ਨੋਟਾਂ ਦੇ ਹਾਰ ਪਾ ਕੇ ਵਧਾਈ ਦੇ ਰਹੇ ਸਨ। ਰਜਨੀ ਗਾਬਾ ਅਤੇ ਉਸ ਦੇ ਸਮਰਥਕਾਂ ਨੂੰ ਉਚੇਚੇ ਤੌਰ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵਧਾਈ ਦੇਣ ਪੁੱਜੇ। ਇਸ ਮੌਕੇ councillor doctor Vaibhav Sharma, councillor Shankar Sandhu, councillor Surinder Kainth, councillor ਪਤੀ ਪਰਮਜੀਤ ਭਾਰਤੀ, ਸਾਬਕਾ ਕੌਂਸਲਰ ਸੁਰਿੰਦਰ ਡਾਬਰ, ਸਾਬਕਾ ਕੌਂਸਲਰ ਰਣਜੀਤ ਮਸੀਹ, ਸਾਬਕਾ ਕੌਂਸਲਰ ਰਾਜ ਕੁਮਾਰ ਗਰੋਵਰ, SDO Ravinder Kumar, Sanjay Shukla, Rinka Pasi, Rosie Vasant Rai, doctor Durgesh Bhardwaj, Nikku Sharma, Sanjay Pasi, Raju Thapar, Bittu Mani, Rajesh Pasi, Rajiv Kaushik Raju ਤੋਂ ਇਲਾਵਾ ਸੈਂਕੜੇ ਸਮਰਥਕ ਵਾਰਡ ਨੰਬਰ 13 ਦਾ ਦੌਰਾ ਕਰਦੇ ਹੋਏ ਢੋਲ ਦੀ ਥਾਪ ਤੇ ਨੱਚਦੇ ਅਤੇ ਲੱਡੂ ਵੰਡਦੇ ਜਾ ਰਹੇ ਸਨ। ਕਾਬਲੇ ਗੌਰ ਹੈ ਕਿ ਜਦੋਂ ਇਹ ਕਾਫਲਾ ਕਾਂਗਰਸੀ ਉਮੀਦਵਾਰ ਰੇਖਾ ਕਨੌਜੀਆ ਦੇ ਘਰ ਕੋਲੋਂ ਲੰਘਣ ਲੱਗਾ ਤਾਂ ਉਹਨਾਂ ਨੇ ਸਨਮਾਨ ਵਜੋਂ ਰਜਨੀ ਗਾਬਾ ਦੇ ਗਲੇ 'ਚ ਮਾਤਾ ਦੀਆਂ ਚੁੰਨੀਆਂ ਪਾ ਕੇ ਸਵਾਗਤ ਕੀਤਾ ਅਤੇ ਵਧਾਈ ਦਿੱਤੀ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਮੈਡਮ ਗਾਬਾ, ਤੁਹਾਨੂੰ ਸ਼ਹਿਰ ਦੇ ਲੋਕਾਂ ਨੇ ਕਾਫੀ ਵੋਟਾਂ ਪਾ ਕੇ ਤੁਹਾਨੂੰ ਜਿੱਤ ਪ੍ਰਾਪਤ ਕਰਵਾਈ ਹੈਗੀ ਆ, ਕੀ ਕਹਿਣਾ ਚਾਹੁੰਦੇ ਆ ਤੁਸੀਂ?
ਇਹ ਹੈ ਕਿ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਸਭ ਤੋਂ ਪਹਿਲੇ ਮੇਰੀ ਮਾਂ ਚਿੰਤਪੁਰਨੀ ਤੇ ਬਾਲਾਜੀ ਮਹਾਰਾਜ ਨੇ ਜਿਤਾਇਆ ਔਰ ਸਭ ਮੇ ਜਿਨ੍ਹਾਂ ਨੇ ਮੈਨੂੰ ਵੋਟ ਕੀਤਾ ਔਰ ਮੇਰੇ ਭੈਣ ਭਰਾ ਜੋ ਉਸ ਭਰਾਵਾਂ ਨੇ ਇੰਨੀ ਮਿਹਨਤ ਕੀਤੀ, ਉਹਨਾਂ ਦੇ ਕਰਕੇ ਹੀ ਅਸੀਂ ਵਿਨ ਕੀਤਾ ਹੈ। Thank you ਸਭ ਦਾ ਬਹੁਤ ਬਹੁਤ, ਮੇਰੇ ਭਰਾਵਾਂ ਦਾ ਸਭ ਦਾ thank you, ਮੇਰੀਆਂ ਭੈਣਾਂ ਦਾ thank you. ਜੈ ਸ਼੍ਰੀ ਬਾਲਾਜੀ।
ਰੇਖਾ ਕਨੌਜੀਆ ਜੀ, ਅੱਜ ਜਿੱਦਾਂ ਫਿਲੌਰ ਦੇ ਵਾਰਡ ਨੰਬਰ 13 ਵਿੱਚ ਚੋਣਾਂ ਸੀਗੀਆਂ ਨਗਰ ਕੌਂਸਲ ਦੀਆਂ, ਉਹਦੇ ਵਿੱਚ ਤੁਸੀਂ ਕਾਂਗਰਸ ਦੇ ਕੈਂਡੀਡੇਟ ਸੀਗੇ ਨਾ, ਤੇ ਜਿੱਤ ਹਾਰ ਤਾਂ ਚਲੋ ਬਣੀ ਹੋਈ ਆ, ਤੇ ਜਿਹੜੀ ਰਜਨੀ ਗਾਬਾ ਜੀ ਹੈਗੇ ਆ ਉਹ ਜਿੱਤ ਕੇ ਤੁਹਾਡੇ ਵੱਲ ਆਏ ਹੈਗੇ ਆ, ਤੁਸੀਂ ਉਹਨਾਂ ਦਾ ਸਵਾਗਤ ਕੀਤਾ ਹੈਗਾ, ਠੀਕ ਹੈ ਨਾ? ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਰੇਖਾ ਕਨੌਜੀਆ, ਮੈਂ 13 ਨੰਬਰ ਵਾਰਡ ਵਿੱਚ ਖੜੀ ਆ। ਠੀਕ ਹੈ, ਕਾਂਗਰਸ ਵੱਲੋਂ ਖੜੀ ਆ, ਲੇਕਿਨ ਦੇਖੋ, ਇੱਕ ਹਾਰ ਜਿੱਤ ਤਾਂ ਬਣੀ ਹੈ, ਠੀਕ ਹੈ, ਚਲੋ ਉਹ ਜਿੱਤੇ ਜਾਂ ਜਿੱਤੇ, ਮੇਰੇ ਦਿਲ 'ਚ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਠੀਕ ਹੈ, ਇਸ਼ੂ ਮੈਂ ਇੱਕ ਵੱਡੀ ਭੈਣ ਸਮਝ ਕੇ ਉਹਨਾਂ ਦਾ ਹੀ ਸਵਾਗਤ ਕੀਤਾ। ਠੀਕ ਹੈ, ਮੈਨੂੰ ਬਹੁਤ ਖੁਸ਼ੀ ਹੈ, ਮੈਨੂੰ ਕੋਈ ਨਹੀਂ ਹੈਗਾ ਇਸ ਤਰ੍ਹਾਂ ਦਾ, ਮੈਂ ਆਪ ਖੁਦ ਖੁਸ਼ ਹਾਂ, ਕੋਈ ਗੱਲ ਨਹੀਂ।
ਸ਼ਹਿਰ ਵਾਸੀਆਂ ਤੁਹਾਨੂੰ ਵੋਟਾਂ ਪਾਈਆਂ?
ਹਾਂ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੈਨੂੰ ਇੰਨੀਆਂ ਵੋਟਾਂ ਪਾਈਆਂ, ਉਹਨਾਂ ਦਾ ਬਹੁਤ ਧੰਨਵਾਦ।
ਅੱਜ ਬੜਾ ਖੁਸ਼ੀ ਦਾ ਪਲ ਆ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ ਸ਼ਹਿਰ ਫਿਲੌਰ ਦੇ ਵਿੱਚ ਇੱਕ ਵਾਰਡ ਨੰਬਰ 13 ਦੀ ਜਿਹੜੀ ਸੀਗੀ ਉਹ ਇਲੈਕਸ਼ਨ ਹੋ ਰਹੀ ਸੀ, ਉਹਦੇ ਵਿੱਚੋਂ 525 ਦੇ ਵਿੱਚੋਂ 449 ਵੋਟਾਂ ਦੇ ਨਾਲ ਜਿਹੜੀ ਆ ਸਭ ਤੋਂ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਰਜਨੀ ਗਾਬਾ, ਸਾਰੇ ਹੀ ਭਾਈਚਾਰੇ ਨੇ, ਸਾਰੇ ਹੀ ਸਾਥੀਆਂ ਨੇ, ਜਿੰਨੇ ਵੀ ਫਿਲੌਰ ਦੇ ਨਿਵਾਸੀ ਆ, ਸਾਰਿਆਂ ਨੇ ਇਸ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਪਾਇਆ। ਮੈਂ ਆਪਣੇ ਵੱਲੋਂ, ਪਰਿਵਾਰ ਵੱਲੋਂ, ਪਾਰਟੀ ਵੱਲੋਂ ਉਹਨਾਂ ਸਾਰੇ ਹੀ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਬਹੁਤ ਹੀ ਵਧੀਆ ਸੋਚ ਵਾਲੇ ਨਿਧੜਕ ਜਿਹੜੇ ਹੈਗੇ ਆ ਸਮਾਜ ਸੇਵੀ, ਉਹਨਾਂ ਦੇ ਗਾਬਾ ਸਾਹਿਬ ਦੀ ਜਿਹੜੀ ਬਹੁਤ ਹੀ ਵੱਡੀ ਦੇਣ ਆ, ਇਹਨਾਂ ਦੀ ਪੂਰੀ ਸਮੁੱਚੀ ਟੀਮ ਦੇਣ ਆ ਔਰ ਉਹਨਾਂ ਨੇ ਇੰਨੀ ਭਾਰੀ ਲੀਡ ਦੇ ਨਾਲ ਜਿਹੜੇ ਹੈਗੇ ਆ ਰਜਨੀ ਗਾਬਾ ਨੂੰ ਜਿਹੜਾ ਜਿਤਾਇਆ ਆ ਔਰ ਇਹ ਸਮੁੱਚੀ ਮੋਹਰ ਜਿਹੜੀ ਹੈਗੀ ਆ ਸਰਦਾਰ ਭਗਵੰਤ ਸਿੰਘ ਦੀਆਂ ਨੀਤੀਆਂ ਤੇ ਲੱਗ ਰਹੀ ਹੈਗੀ ਆ। ਵਿਕਾਸ ਹੋ ਰਹੇ ਨੇ, ਨੌਜਵਾਨਾਂ ਨੂੰ ਰੁਜ਼ਗਾਰ ਮਿਲ ਰਿਹਾ ਹੈਗਾ, ਇਸ ਕਰਕੇ ਜਿਹੜੀ ਆ ਵੱਡੀ ਭਾਰੀ ਲੀਡ ਹੋਈ ਆ। ਤੁਸੀਂ ਦੇਖੋ ਗੁਰਾਇਆਂ ਦੇ ਵਿੱਚ ਮੈਨੂੰ ਹੁਣੇ ਪਤਾ ਲੱਗਾ ਸੱਤ ਰਿਜ਼ਲਟ ਜਿਹੜੇ ਹੈਗੇ ਆ ਆਏ ਆ, ਸੱਤਾਂ ਦੇ ਵਿੱਚੋਂ ਸੱਤੇ ਰਿਜ਼ਲਟ ਜਿਹੜੇ ਆ ਆਮ ਆਦਮੀ ਪਾਰਟੀ ਨੂੰ ਮਿਲੇ ਆ। ਬਾਕੀ ਜਿਹੜੇ ਹੈਗੇ ਆ ਬਾਕੀ ਛੇ ਰਿਜ਼ਲਟ ਹਜੇ ਆਉਣ ਵਾਲੇ ਆ। ਸੋ ਮੈਂ ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਰਜਨੀ ਗਾਬਾ ਨੂੰ ਜਿਤਾਉਣ ਦੇ ਵਿੱਚ ਯੋਗਦਾਨ ਪਾਇਆ ਔਰ ਇਹ ਆਸਵੰਦ ਆ, ਆਪਾਂ ਭਰੋਸਾ ਦਿੰਦੇ ਆ ਕਿ ਵਾਰਡ ਨੰਬਰ 13 ਦਾ ਨਹੀਂ, ਸਮੁੱਚੇ ਸ਼ਹਿਰ ਦਾ ਵਿਕਾਸ ਕਰਨ ਦੇ ਵਿੱਚ ਵੱਡਾ ਅਹਿਮ ਯੋਗਦਾਨ ਪਾਉਣਗੇ। ਸੋ ਮੈਂ ਸਾਰੇ ਸਾਥੀਆਂ ਦਾ, ਵੈਭਵ ਸ਼ਰਮਾ ਜੀ ਕੌਂਸਲਰ, ਸੰਧੂ ਸਾਹਿਬ, ਡਾਵਰ ਸਾਹਿਬ, ਸਾਡੇ ਬਹੁਤ ਹੀ ਸਤਿਕਾਰਤ ਬਲਾਕ ਪ੍ਰਧਾਨ ਜਿਹੜੇ ਹੈਗੇ ਆ ਸਾਡੇ, ਉਹਨਾਂ ਦਾ ਵੀ ਮੈਂ ਭਾਰਤੀ ਜੀ ਦਾ ਧੰਨਵਾਦ ਕਰਦਾ। ਸਮੁੱਚੀ ਟੀਮ ਨੇ, ਸਾਰਿਆਂ ਨੇ ਜਿਹੜੇ ਖੜੇ ਆ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।